ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ 19 ਜਨਵਰੀ 2025 ਹਰਿਆਣੇ ਦੀ ਸਿੱਖ ਸੰਗਤ ਨੂੰ ਖਾਸ ਤੌਰ ਤੇ ਅਪੀਲ ਕਰਨ ਲਈ, ਬੇਨਤੀ ਕਰਨ ਲਈ, ਅਰਜ਼ੋਈ ਕਰਨ ਲਈ ਆਪ ਦੇ ਸਾਹਮਣੇ ਆਇਆ ਹਾਂ। ਹਰਿਆਣਾ ਸਿੱਖ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅੱਜ ਹੋ ਰਹੀਆਂ। ਬਹੁਤ ਸਾਰੇ ਉਮੀਦਵਾਰ, ਕੋਈ ਕਿਸੇ ਪਾਰਟੀ ਨਾਲ ਹੈ, ਕੋਈ ਕਿਸੇ ਨਾਲ ਹੈ, ਕੋਈ ਸਿੱਖ ਕੌਮ ਦੀ ਮੰਨੀ ਪਰਮੰਨੀ ਪਾਰਟੀ, ਪੰਥ ਪ੍ਰਸਤ ਪਾਰਟੀ, ਪੰਥ ਲਈ ਆਪਾ ਵਾਰਨ ਵਾਲੀ ਪਾਰਟੀ, ਅਕਾਲ ਤਖਤ ਦੇ ਹਰ ਹੁਕਮ ਨੂੰ ਇਨ ਬਿਨ ਲਾਗੂ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਿਆਣਾ ਸਿੱਖ ਏਕਤਾ ਪੰਥਕ ਏਕਤਾ ਦੇ ਨਾਂ ਦੇ ਉੱਤੇ, ਜਿਹਦਾ ਚੋਣ ਨਿਸ਼ਾਨ ਢੋਲ ਹੈਗਾ, ਆਪਣੇ ਉਮੀਦਵਾਰਾਂ ਨੂੰ ਖੜ੍ਹਾ ਕੀਤਾ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਕਿ ਸਮੁੱਚੀ ਹਰਿਆਣਾ ਦੀ ਸੰਗਤ, ਇੱਕ ਬਹੁਤ ਲੰਬੇ ਸੰਘਰਸ਼ ਤੋਂ ਬਾਅਦ ਇਹ ਕਮੇਟੀ ਬਣੀ ਹੈ। ਇਸ ਕਮੇਟੀ ਨੂੰ ਭਾਵੇਂ ਦਾਦੂਵਾਲ ਦੀ ਸੀ, ਭਾਵੇਂ ਨਲਵੀ ਦੀ ਸੀ ਜਾਂ ਕਿਸੇ ਹੋਰ ਨੇ ਪ੍ਰਬੰਧ ਕੀਤਾ, ਉਹ ਪੂਰੀ ਤਰ੍ਹਾਂ ਪ੍ਰਬੰਧ ਕਰਨ ਵਿੱਚ ਫੇਲ ਹੋਏ। ਸਿੱਖ ਕੌਮ ਨੂੰ ਭਰਪੂਰ ਨਿਰਾਸ਼ ਕੀਤਾ ਹੈ। ਔਰ ਆਖਰੀ 3-4 ਸਾਲ ਤਾਂ ਇਹ ਕਮੇਟੀ ਦੇ ਵਿੱਚ ਨੋਮੀਨੇਸ਼ਨ ਲੈਣ ਦੇ ਲਈ ਪੂਰੀ ਤਰ੍ਹਾਂ ਪੰਥਕ ਰਵਾਇਤਾਂ ਨੂੰ, ਪਰੰਪਰਾਵਾਂ ਨੂੰ ਛਿੱਕੇ ਟੰਗ ਕੇ ਸਰਕਾਰੀ ਪਾਰਟੀ ਦੇ ਤਲਵੇ ਚੱਟਣ ਵਾਲੀ ਪਾਰਟੀ ਰਹਿ ਗਈ, ਪ੍ਰਬੰਧ ਕਰਨ ਵਾਲੀ ਪਾਰਟੀ ਰਹਿ ਗਈ। ਅੱਜ ਮੁੱਖ ਤੌਰ ਤੇ ਮੁਕਾਬਲਾ ਜਿਹੜਾ ਉਹ ਬਲਜੀਤ ਸਿੰਘ ਦਾਦੂਵਾਲ ਦੇ ਨਾਲ ਦੇ ਬੰਦਿਆਂ ਨਾਲ, ਜਿਸ ਨੂੰ ਕਈ ਬੰਦੇ ਨਹੀਂ ਮਿਲੇ, ਕਈ ਜਗ੍ਹਾ ਨਾ ਮਿਲਣ ਕਰਕੇ ਉਹ ਪਾਰਟੀ ਸਿਰਫ 25-26 ਸੀਟਾਂ ਤੱਕ ਸੀਮਤ ਰਹਿ ਗਈ। ਸ਼੍ਰੋਮਣੀ ਅਕਾਲੀ ਦਲ ਨੇ ਹਰਿਆਣਾ ਸਿੱਖ ਏਕਤਾ ਪੰਥਕ ਪਾਰਟੀ ਵੱਲੋਂ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲਣ ਦੀ ਭਰਪੂਰ ਕੋਸ਼ਿਸ਼ ਕੀਤੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਮਰਥਨ ਦੇ ਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਾ ਰਿਹਾ। ਮੈਨੂੰ ਬੜਾ ਇਸ ਗੱਲ ਦੀ ਖੁਸ਼ੀ ਹੋਏਗੀ ਕਿ ਹਰਿਆਣੇ ਦੀ ਸਿੱਖ ਸੰਗਤ ਅੱਜ ਹੋਣ ਵਾਲੀਆਂ ਚੋਣਾਂ ਦੇ ਵਿੱਚ ਭਰਪੂਰ ਸਹਿਯੋਗ ਦੇ ਕੇ ਢੋਲ ਦੇ ਨਿਸ਼ਾਨ ਤੇ ਮੋਹਰਾਂ ਲਾਉਣ ਜਾਂ ਜਿਨ੍ਹਾਂ ਨੂੰ ਆਜ਼ਾਦ ਉਮੀਦਵਾਰਾਂ ਨੂੰ ਸਹਿਯੋਗ ਦਿੱਤਾ ਹੈ, ਉਹਨਾਂ ਨੂੰ ਉਹ ਵੋਟਾਂ ਪਾਉਣ ਆਪਣੀਆਂ। ਅੱਜ ਮੈਂ ਖਾਸ ਤੌਰ ਤੇ ਕਹਿਣਾ ਚਾਹੁੰਦਾ ਵਾਂ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਮਹੰਤ ਅੱਗੇ ਆਏ ਹਨ, ਆਪਣੇ ਆਪ ਨੂੰ ਸੰਤ ਕਹਿ ਰਹੇ ਹਨ, ਬਾਬੇ ਕਹਿ ਰਹੇ ਹਨ, ਬਲਜੀਤ ਸਿੰਘ ਦਾਦੂਵਾਲ ਕਹਿ ਰਹੇ ਹਨ, ਉਹਨਾਂ ਨੂੰ ਹਰਿਆਣਾ ਦੇ ਸਿੱਖ ਪੂਰੀ ਤਰ੍ਹਾਂ ਨਕਾਰਦੇ ਹਨ। ਮੈਂ ਅੱਜ ਬਹੁਤ ਗੁਰਮੁਖ ਪਿਆਰੇ ਨੂੰ ਟੈਲੀਫੋਨ ਕੀਤੀ, ਉਹ ਕਹਿੰਦਾ, ਤੁਸੀਂ ਪਹਿਲੇ ਆਂਦੇ ਤਾਂ ਮੈਂ ਤੁਹਾਡਾ ਸਹਿਯੋਗ ਦੇਣਾ ਸੀ, ਪਰ ਮੈਂ ਬਾਬਾ ਦਾਦੂਵਾਲ ਨੂੰ ਆਪਣਾ ਸਮਰਥਨ ਦੇ ਬੈਠਾ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ, ਗੁਰਮੁਖ ਪਿਆਰਿਓ, ਇਹੋ ਜਿਹੇ ਬੰਦੇ ਨੂੰ ਸਮਰਥਨ ਦੇਣ ਨਾਲੋਂ ਤੇ ਉਂਝ ਹੀ ਬੰਦਾ ਚੰਗਾ, ਜਿਸ ਨੇ ਸਾਰੀਆਂ ਮਰਿਆਦਾ ਤੇ ਪਰੰਪਰਾਵਾਂ ਨੂੰ ਤੋੜਿਆ, ਜਿਨ੍ਹਾਂ ਬੰਦੀ ਸਿੰਘਾਂ ਦੇ ਲਈ ਇਸ ਨੇ ਜਥੇਦਾਰ ਮੰਡ ਨਾਲ, ਹੋਰਨਾਂ ਨਾਲ ਇੱਕ ਮੋਰਚਾ ਚਲਾਇਆ, ਬਹੁਤ ਵਧੀਆ ਮੋਰਚਾ ਚੱਲਿਆ, ਪਰ ਸਰਕਾਰੀ ਪ੍ਰੈਸ਼ਰ ਆ ਕੇ ਸਭ ਕੁਝ ਵਿੱਚੇ ਛੱਡ ਕੇ ਇੱਕ ਪਾਸੇ ਹੋ ਗਏ, ਫਿਰ ਸਾਰਿਆਂ ਨੂੰ ਫੇਲ ਕਰ ਦਿੱਤਾ ਗਿਆ। ਜਿਹੜਾ ਪੰਥ ਦੇ ਲਈ ਸੱਤ ਅੱਠ ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰ ਸਕਦਾ, ਉਸਨੇ ਪੰਥ ਲਈ ਹੋਰ ਕੀ ਕਰਨਾ? ਪ੍ਰਬੰਧਕੀ ਢਾਂਚੇ ਜੋ ਗੱਲਾਂ ਆਈਆਂ, ਮੈਂ ਉਹਦਾ ਜ਼ਿਕਰ ਨਹੀਂ ਕਰਨਾ। ਉਹ ਸਾਰਿਆਂ ਨੇ ਸੁਣ ਲਿਆ, ਕਰ ਲਿਆ, ਪਰ ਮੈਂ ਇਸ ਵਕਤ ਆਪਣਾ ਵਕਤ ਇਸ ਤੇ ਜ਼ਾਇਆ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਇਹ ਬੇਨਤੀ ਕਰਨੀ ਚਾਹੁੰਦਾ, ਬਾਣੀ ਦੀ ਤੁਕ ਏ, ਵਕਤ ਪਛਾਣੇ ਸੋ ਬੰਦਾ ਹੋਏ। ਇਸ ਵਕਤ ਹੈ ਤੁਸੀਂ ਬੰਦਿਆਂ ਨੂੰ ਪਛਾਣ ਲਓ। ਜੋ ਕੁਝ ਦਿੱਲੀ ਕਮੇਟੀ ਦੇ ਵਿੱਚ ਹੋਇਆ ਹੈ, ਸਿਆਸਤ ਪਿੱਛੇ, ਸਿਆਸੀ ਲਾਹਾ ਲੈਣ ਪਿੱਛੇ, ਐਮਐਲਏ ਦੀਆਂ ਟਿਕਟਾਂ ਲੈਣ ਪਿੱਛੇ, ਜਿਸ ਤਰ੍ਹਾਂ ਤਲਵੇ ਚੱਟੇ ਗਏ ਨੇ ਬੀਜੇਪੀ ਦੀ ਉਹ ਸਰਕਾਰ ਦੇ, ਮੈਂ ਸਮਝਦਾ ਸਿੱਖ ਕੌਮ ਦੇ ਇਤਿਹਾਸ ਦੇ ਵਿੱਚ ਕੋਈ ਦੂਸਰੀ ਮਿਸਾਲ ਨਹੀਂ ਮਿਲੇਗੀ। ਦੂਸਰੀ ਮਿਸਾਲ ਮਿਲੇਗੀ ਜੋ ਹਰਿਆਣਾ ਦੀਆਂ ਚੋਣਾਂ 'ਚ ਦਾਦੂਵਾਲ ਐਂਡ ਕੰਪਨੀ ਨੇ ਕੀਤਾ ਹੈਗਾ। ਮੈਂ ਜੋ ਫਨਾਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਭਾੜੂਆਂ ਵੱਲੋਂ ਕੀਤੀ ਗਈ ਹੈ, ਉਸ ਤੋਂ ਬਹੁਤ ਵੱਡੀ ਫਨਾਈ ਹਰਿਆਣਾ ਦੇ ਸਿੱਖੋ, ਤੁਸੀਂ ਆਪਣੇ ਗੁਰਦੁਆਰਿਆਂ ਲਈ ਸਹਿਣ ਲਈ, ਤੱਕਣ ਲਈ ਤਿਆਰ ਹੋ ਜਾਓ, ਜੇ ਤੁਸੀਂ ਇਹਨਾਂ ਨੂੰ ਵੋਟਾਂ ਪਾਈਆਂ। ਅੱਜ ਸਮੁੱਚੀ ਹਰਿਆਣਾ ਸਿੱਖ ਏਕਤਾ ਕਮੇਟੀ ਵੱਲੋਂ, ਜਿਹਦਾ ਚੋਣ ਨਿਸ਼ਾਨ ਢੋਲ ਹੈ, ਉਹਨਾਂ ਨੂੰ ਵੋਟਾਂ ਪਾਓ, ਜਿਤਾਓ, ਪੰਥਕ ਏਕਤਾ ਦਾ ਸਬੂਤ ਦਿਓ ਤੇ ਅਕਾਲ ਤਖਤ ਦੇ ਹੁਕਮ ਤੇ ਚੱਲਣ ਵਾਲਿਆਂ ਦਾ ਸਾਥ ਦਿਓ। ਇਹ ਮੇਰੀ ਬੇਨਤੀ ਹੈ। ਮੈਂ ਇਸ ਤੋਂ ਬਾਅਦ ਕੁਝ ਨਹੀਂ ਕਹਿਣਾ ਚਾਹੁੰਦਾ। ਮੈਂ ਇਹ ਜ਼ਰੂਰ ਚਾਹਾਂਗਾ ਕਿ ਸਾਹਿਬ, ਸ਼ਾਮ ਨੂੰ ਜਦ ਨਤੀਜੇ ਨਿਕਲਣੇ, ਇਹ ਬੰਦੇ ਨਜ਼ਰ ਨਹੀਂ ਆਉਣੇ ਚਾਹੀਦੇ ਹਰਿਆਣੇ ਦੀ ਕਿਸੇ ਕਮੇਟੀ ਦੇ ਮੈਂਬਰ ਵਜੋਂ। ਇਤਨੀ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।